ਭਈ ਮਸਕਾ ਲਾਉਣਾ ਤਾਂ ਨਾ ਕੋਈ ਮੇਰੇ ਫਰੈਂਡ ਸਰਕਲ ਤੋਂ ਸਿੱਖੇ। ਵੀ ਸਾਰਾ ਦਿਨ ਮੈਸੇਜ ਫੋਨ ਨਹੀਂ ਕਰਦੀਆਂ, ਦਿਨ ਦੀ ਛੱਡੋ ਕਈ ਕਈ ਮਹੀਨੇ ਟੱਪ ਜਾਂਦੇ ਆ। ਤੇ ਜਦੋਂ ਮੇਰੇ ਵਰਗੀ ਸੋਚਦੀ ਆ ਵੀ ਚੱਲ ਉਹਨਾਂ ਨੇ ਤਾਂ ਨਹੀਂ ਕੀਤਾ, ਆਪ ਹੀ ਕਰ ਲਈਏ, ਤੇ ਫੇਰ ਪਤਾ ਕੀ ਕਹਿਣਗੀਆਂ? ਹਾਏ ਹਾਏ, ਤੁਸੀਂ ਤਾਂ ਸਾਡੇ ਰੱਬ ਹੋ। ਵੀ ਨਾ ਮੈਸੇਜ ਕਰਕੇ ਅਗਲੇ ਦੀ ਜਾਨ ਹੀ ਕੱਢ ਲੈਂਦੀਆਂ। ਫਿਰ ਬੰਦਾ ਨਾ ਹਾਂ ਕਹਿਣ ਜੋਗਾ ਤੇ ਨਾ ਨਾ ਕਹਿਣ ਜੋਗਾ। ਕੀ ਕਰੇ ਬੰਦਾ ਦੱਸ? ਇੰਨੇ ਮਸਕੇ ਲਾਉਂਦੀਆਂ, ਇੰਨੇ ਮਸਕੇ ਲਾਉਂਦੀਆਂ। ਚਲੋ ਜਿਵੇਂ ਵੀ ਆ, ਜਿਉਂਦੀਆਂ ਵਸਦੀਆਂ ਰਹੋ, ਕੰਮ ਕਰ ਲਿਆ ਕਰੋ, ਫੋਨ 'ਚ ਘੱਟ ਧਿਆਨ ਦਿਆ ਕਰੋ, ਠੀਕ ਹੈ? ਰੀਲਾਂ ਵਾਲਿਆਂ ਨੇ ਨਹੀਂ ਕੁਛ ਹੋਣਾ, ਠੀਕ ਆ?
No, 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 no.
ਕੰਮ ਕਰ ਲਿਆ ਕਰੋ। ਤੇ ਜਿਹੜੀ ਮੇਰੀ ਰੀਲ ਹੁੰਦੀ ਆ, ਉਹਦੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ? ਬਾਕੀ ਛੱਡ ਦਿਆ ਕਰੋ ਸਭ ਦੀਆਂ। ਬਸ ਇੰਨਾ ਹੀ।